ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਸਲਾਮ, ਆਦਾਬ, ਨਮਸਕਾਰ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਜ਼ਿਕਰ ਕਰਦੇ ਹਾਂ ਕਾਲੀ ਥਾਰ ਵਾਲੀ ਉਸ ਪੁਲਿਸ ਮੁਲਾਜ਼ਮ ਜਿਸ ਦੇ ਕੋਲ ਚਿੱਟਾ ਫੜਿਆ ਗਿਆ ਹੈ। ਆਪਣੀ ਕੁਰਸੀ ਨੂੰ ਬਚਾਉਣ ਦੇ ਲਈ ਇਹ ਦੋ ਲੀਡਰ ਕਾਲੀ ਥਾਰ ਵਾਲੀ ਕੁੜੀ ਨੂੰ ਅੰਦਰ ਖਾਤੇ ਜੇਲ੍ਹ ਦੇ ਵਿੱਚ ਮਰਵਾਉਣ ਦੀਆਂ ਤਿਆਰੀਆਂ ਕਰ ਰਹੇ ਨੇ ਤੇ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਜੋ ਹੈ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਜੇਕਰ ਇਹ ਵੀਡੀਓ ਨਾ ਹੁੰਦੀ ਤਾਂ ਤੁਸੀਂ ਲੋਕਾਂ ਨੇ ਯਕੀਨ ਹੀ ਨਹੀਂ ਕਰਨਾ ਸੀ ਤੇ ਆਖਰਕਾਰ ਉਹ ਕਿਹੜੇ ਲੋਕ ਨੇ ਜਿਹੜੇ ਜੇਲ੍ਹ ਦੇ ਵਿੱਚ ਹੀ ਜੋ ਕਿ ਇਸ ਨੂੰ ਮਰਵਾਉਣ ਦੀ ਸਾਜ਼ਿਸ਼ ਰਚੀ ਜਾ ਰਹੇ ਨੇ, ਕਿਉਂਕਿ ਉਹਨਾਂ ਲੋਕਾਂ ਨੂੰ ਪਤਾ ਹੈ ਕਿ ਹੁਣ ਇਸ ਦੀ ਰਿਮਾਂਡ ਹੋਣੀ ਹੈ। ਰਿਮਾਂਡ ਦੇ ਦੌਰਾਨ ਇਹ ਆਪ ਤਾਂ ਫਸੀ ਹੋਈ ਹੈ, ਇਸ ਨੇ ਹੋਰ ਵੀ ਬਾਕੀ ਦੇ ਜਿਹੜੇ ਵੀ ਇਸ ਦੇ ਨਾਲ R A S, I P S ਅਧਿਕਾਰੀ ਜਾਂ ਹੋਰ ਵੱਡੇ ਵੱਡੇ ਲੀਡਰ ਨੇ, ਸਾਰਿਆਂ ਦੇ ਇਸ ਨੇ ਨਾਮ ਲੈ ਦੇਣੇ ਨੇ। ਐਸੇ ਕਰਕੇ ਉਹ ਸਿਆਸੀ ਲੀਡਰ ਜੋ ਕਿ ਬਹੁਤ ਵੱਡੀ ਇੱਕ ਕੋਝੀ ਚਾਲ ਚੱਲੀ ਬੈਠੇ ਨੇ, ਜੇਲ੍ਹ ਦੇ ਵਿੱਚ ਹੀ ਮਰਵਾਉਣ ਦੀ ਪੂਰੀ ਸਾਜ਼ਿਸ਼। ਜੀ ਹਾਂ, ਪੱਕੇ ਸਬੂਤ ਮਿਲ ਗਏ ਨੇ। ਇਸ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਵਾਂਗੇ, ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ Subscribe ਕਰਕੇ ਨਾਲ ਲੱਗਦੇ Bell Icon ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜੀ ਹਾਂ, ਹਜੇ ਤਾਂ ਇਹ ਕਾਲੀ ਥਾਰ ਵਾਲੀ ਇੱਕ ਹੈੱਡ ਕਾਂਸਟੇਬਲ ਜੋ ਕਿ ਚਿੱਟਾ ਵੇਚਦੀ ਫੜੀ ਗਈ ਹੈ, ਜਦੋਂ ਇਸ ਦਾ ਰਿਮਾਂਡ ਲਿਆ ਗਿਆ, ਰਿਮਾਂਡ ਦੇ ਵਿੱਚ ਇਸ ਨੇ ਬਹੁਤ ਐਸੇ ਐਸੇ ਲੀਡਰਾਂ ਦਾ ਨਾਮ ਲੈਣਾ ਹੈ ਜੋ ਕਿ ਉੱਪਰੋਂ ਤਾਂ ਚਿੱਟੇ ਕੱਪੜੇ ਪਾ ਕੇ ਸਾਡੇ ਸਾਹਮਣੇ ਚਿੱਟੇ ਬਗਲੇ ਬਣ ਕੇ ਘੁੰਮਦੇ ਨੇ, ਪਰ ਅੰਦਰ ਖਾਤੇ ਉਹ ਕਾਲੇ ਕਾਂ ਹੁੰਦੇ ਨੇ। ਦੇਖਿਓ ਜਿਹੜੇ ਸਾਡੇ ਪੰਜਾਬ ਦੀ ਨੌਜਵਾਨੀ ਦਾ ਘਾਣ ਕਰ ਰਹੇ ਨੇ। ਸਾਡੀ ਪੰਜਾਬ ਦੀ ਨੌਜਵਾਨੀ ਤਾਂ ਅੱਗੇ ਬਹੁਤ ਬਰਬਾਦ ਹੋਈ ਪਈ ਹੈ ਤੇ ਹੁਣ ਸਾਡੀ ਰੱਖਿਆ ਕਰਨ ਵਾਲੇ ਵੀ ਐਸੇ ਹੀ ਕੰਮਾਂ 'ਤੇ ਹੋਏ ਪਏ ਨੇ, ਤੇ ਅਸੀਂ ਉਮੀਦ ਕਿਸ ਤੋਂ ਰੱਖੀਏ? ਕਿੰਨੀ ਬੇਸ਼ਰਮੀ ਵਾਲੀ ਗੱਲ ਹੈ ਕਿ ਇੱਕ ਪੁਲਿਸ ਕਾਂਸਟੇਬਲ ਜੋ ਖੁਦ ਚਿੱਟਾ ਵੇਚਦੀ ਹੈ ਆਪਣੀ ਗੱਡੀ ਦੇ ਵਿੱਚ, ਤੇ ਅਸੀਂ ਉਸ ਤੋਂ ਕੀ ਉਮੀਦ ਕਰਾਂਗੇ ਕਿ ਉਹ ਸਾਡੀ ਕੋਈ ਰੱਖਿਆ ਕਰੇਗੀ, ਸਾਡੇ ਸਮਾਜ ਦੇ ਲਈ ਕੋਈ ਭਲਾਈ ਦਾ ਕੰਮ ਕਰੇਗੀ। ਹਜੇ ਹੋਰ ਵੀ ਵੱਡੇ ਵੱਡੇ ਲੀਡਰਾਂ ਦੇ ਨਾਮ ਇਹ ਲਵੇਗੀ, ਕਿਉਂਕਿ ਇਕੱਲੀ ਇਹ ਐਡਾ ਵੱਡਾ ਕੰਮ ਨਹੀਂ ਕਰ ਸਕਦੀ। ਹੋ ਸਕਦਾ ਵੱਡੇ ਵੱਡੇ leader R A S, I P S ਇਸ ਦੇ ਨਾਲ ਮਿਲੇ ਹੋਣ। ਸਾਰਿਆਂ ਦੇ ਨਾਮ ਜਦੋਂ ਉਜਾਗਰ ਹੋਣਗੇ, ਪਰਦਾ ਉਦੋਂ ਫਾਸ਼ ਹੋਵੇਗਾ। ਤੇ ਪੁਲਿਸ ਨੂੰ ਵੀ ਚਾਹੀਦੀ ਹੈ, ਜੋ ਸੀਨੀਅਰ ਅਧਿਕਾਰੀ ਹੈ ਉਹਨਾਂ ਨੂੰ ਵੀ ਚਾਹੀਦਾ ਕਿ ਇਸ ਦੇ ਉੱਪਰ ਬਣਦੀ ਕਾਰਵਾਈ ਹੋਵੇ ਤੇ ਮਾਮਲਾ ਜਦੋਂ ਕੋਰਟ ਦੇ ਵਿੱਚ ਪਹੁੰਚੇਗਾ, ਕੋਰਟ ਇਸ ਨੂੰ ਸਖਤ ਤੋਂ ਸਖਤ ਸਜ਼ਾ ਦੇਵੇ ਤਾਂ ਕੋਈ ਅੱਗੇ ਤੋਂ ਕੋਈ ਐਵੇਂ ਦਾ ਕਦਮ ਚੁੱਕਣ ਦਾ ਹੌਸਲਾ ਨਾ ਕਰੇ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।